ਜੇ ਤੁਸੀਂ ਇਹ ਉੱਨੀ ਜੰਗਲੀ ਜੜੀ ਬੂਟੀਆਂ ਦੀ ਪੰਜੀਰੀ ਬਣਾ ਕੇ ਖਾ ਲਈ, ਜਿਨ੍ਹਾਂ ਦੀ ਇੱਛਾ ਸ਼ਕਤੀ ਖਤਮ ਹੋ ਗਈ ਜਾਂ ਸੁਪਨ ਦੋਸ਼ ਹੁੰਦਾ ਜਾਂ ਧਾਂਤ ਪੈਂਦੀ ਹੈ, ਤੁਹਾਡੇ ਸਰੀਰ ਦੀ ਕੋਈ ਵੀ ਕਮਜ਼ੋਰੀ ਹੈ ਜੜੋਂ ਖਤਮ ਕਰ ਦੂ, ਤੁਹਾਡੇ ਅੰਗ ਅੰਗ ਦੇ ਵਿੱਚ ਜੋਸ਼ ਭਰ ਦੂਗੀ। ਇਹ ਤਿਆਰ ਕਿਵੇਂ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਹੈ ਕੀ ਜੀ, ਇੱਕ ਤਾਂ ਤੁਸੀਂ ਸਫੇਦ ਮੁਸਲੀ ਲੈਣੀ ਹੈ ਤੇ ਇੱਕ ਤੁਸੀਂ ਲੈਣੇ ਨੇ ਕਾਜੂ, ਤੇ ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣੇ ਨੇ ਜੀ ਬਦਾਮ, ਤੇ ਇੱਕ ਤੁਸੀਂ ਲੈਣੀ ਹੈ ਜੀ ਅਸ਼ਵਗੰਧਾ, ਤੇ ਫਿਰ ਤੁਸੀਂ ਚਾਰੇ ਪ੍ਰਕਾਰ ਦੇ ਲੈਣੇ ਨੇ ਜੀ ਮਗਜ, ਤੇ ਉਦੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਸਤਾਵਰੀ, ਤੇ ਉਦੋਂ ਬਾਅਦ ਤੁਹਾਨੂੰ ਚਾਹੀਦੀ ਹੈ ਜੀ ਅਲਸੀ, ਤੇ ਫਿਰ ਇੱਕ ਇਹਦੇ ਵਿੱਚ ਪਾਣੀ ਹੈ ਜੀ ਖਸਖਸ, ਤੇ ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣੀ ਜੀ ਸੌਂਫ, ਤੇ ਫਿਰ ਥੋੜੇ ਜਿਹੇ ਪਾਣੇ ਨੇ ਇਹਦੇ ਵਿੱਚ ਤੁਸੀਂ ਸੁੰਡ ਜੀ, ਤੇ ਉਦੋਂ ਬਾਅਦ ਇਹਦੇ ਵਿੱਚ ਥੋੜੀ ਜਿਹੀ ਪਾਣੀ ਹੈ ਤੁਸੀਂ ਜਵੈਣ ਜੀ, ਤੇ ਫਿਰ ਇਹਦੇ ਵਿੱਚ ਤੁਸੀਂ ਪਾਣੀਆਂ ਨੇ ਕਾਲੀਆਂ ਮਿਰਚਾਂ, ਤੇ ਇੱਕ ਤੁਹਾਨੂੰ ਚਾਹੀਦੀ ਹੈ ਜੀ ਕਮਰਕਸ, ਤੇ ਉਦੋਂ ਬਾਅਦ ਚਾਰੇ ਪ੍ਰਕਾਰ ਦੀਆਂ ਤੁਹਾਨੂੰ ਚਾਹੀਦੀਆਂ ਨੇ ਗੂੰਦਾਂ, ਤੇ ਉਦੋਂ ਬਾਅਦ ਤੁਹਾਨੂੰ ਇੱਕ ਚਾਹੀਦਾ ਭਖੜਾ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਡੋਜ਼ ਹੈ ਜੀ, ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਾਂਗੇ। ਤੇ ਉਦੋਂ ਬਾਅਦ ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਕਿਸੇ ਕੜਾਹੀ ਦੇ ਵਿੱਚ ਪਾ ਕੇ ਜੀ, ਤੇ ਉਦੋਂ ਬਾਅਦ ਇਹਦੇ ਉੱਪਰ ਦੀ ਤੁਸੀਂ ਪਾਣੇ ਨੇ ਜੀ ਮਖਾਣੇ। ਇਹ ਸਾਰੀਆਂ ਚੀਜ਼ਾਂ ਨੇ ਜੀ ਤੁਸੀਂ ਚੰਗੇ ਤਰੀਕੇ ਨਾਲ ਦਸ ਪੰਦਰਾਂ ਮਿੰਟ ਭੁੰਨ ਲਿਓ ਸਲੋ ਗੈਸ ਤੇ, ਜਿਹੜੀ ਇਹਨਾਂ ਦੀ ਨਮੀ ਹੋਊਗੀ ਸਾਰੀ ਖਤਮ ਹੋ ਜਾਊਗੀ। ਤੇ ਉਦੋਂ ਬਾਅਦ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਜੀ ਠੰਡੇ ਕਰ ਲਿਓ। ਫਿਰ ਇਹਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਕੇ ਜੀ ਬਰੀਕ ਦਰਦੜਾ ਜਾਂਦਾ ਨਾ ਪਾਊਡਰ ਤਿਆਰ ਕਰ ਲਿਓ। ਇਹਨੂੰ ਪਾਊਡਰ ਨੂੰ ਤਿਆਰ ਕਰਕੇ ਜੀ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਫਿਰ ਤੁਸੀਂ ਦੋ ਤਿੰਨ ਚਮਚੇ ਦੇਸੀ ਘਿਓ ਦੇ ਲੈਣੇ ਨੇ। ਜਿਹੜੀ ਇਹ ਗੂੰਦ ਹੈ ਜੀ, ਗੂੰਦ ਨੂੰ ਵਿੱਚ ਪਾ ਕੇ ਥੋੜੀ ਥੋੜੀ ਕਰਕੇ ਤੁਸੀਂ ਭੁੰਨੀ ਚੱਲਿਓ, ਇਹਨੂੰ ਬਾਹਰ ਕੱਢੀ ਚੱਲਿਓ, ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਿਓ ਜੀ। ਇਹਨੂੰ ਭੁੰਨ ਕੇ ਜੀ ਵੀ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਕੇ ਇਹਨੂੰ ਵੀ ਤੁਸੀਂ ਬਰੀਕ ਦਰਦੜਾ ਜਿਹਾ ਰਗੜ ਲਿਓ, ਇਹਨੂੰ ਵੀ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਤੇ ਉਦੋਂ ਬਾਅਦ ਆਪਾਂ ਪਾਵਾਂਗੇ ਦੇਸੀ ਘਿਓ ਜੀ। ਇਹ ਆਪਾਂ ਦੋ ਕਿਲੋ ਦੀ ਪੰਜੀਰੀ ਤਿਆਰ ਕਰਾਂਗੇ। ਇਹਦੇ ਵਿੱਚ ਤੁਸੀਂ ਜੀ ਇੱਕ ਕਿਲੋ ਦਾ ਪਾਣਾਗਾ ਬੇਸਣ, ਇਹਨੂੰ ਤੁਸੀਂ ਪਾ ਕੇ ਜੀ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਜਿਹੜੀਆਂ ਇਹਦੀਆਂ ਗੱਠਾਂ ਆਉਣਗੀਆਂ ਉਹ ਤੁਸੀਂ ਬਣ ਨਹੀਂ ਦੇਣੀਆਂ ਹੈਗੀਆਂ। ਜਦੋਂ ਇਹ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਗਿਆ, ਉਦੋਂ ਬਾਅਦ ਇਹਦੇ ਵਿੱਚ ਜੀ ਇੱਕ ਕਿਲੋ ਪਾਵਾਂਗੇ ਆਪਾਂ ਆਟਾ, ਇਹਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਜਦੋਂ ਇਹ ਮਿਕਸ ਹੋ ਗਏ ਜੀ, ਉਦੋਂ ਬਾਅਦ ਇਹਨੂੰ ਤੁਸੀਂ ਸਲੋ ਗੈਸ ਤੇ ਚੰਗੇ ਤਰੀਕੇ ਦੇ ਨਾਲ ਪਕਾ ਲੈਣਾ। ਇਹ ਜਦੋਂ ਘਿਓ ਛੱਡ ਗਏ ਜੀ, ਆ ਲਓ ਜੀ ਆਪਣਾ ਆਟਾ ਬਣ ਕੇ ਰੈਡੀ ਹੈਗਾ। ਉਦੋਂ ਬਾਅਦ ਇਹਦੇ ਵਿੱਚ ਜਿਹੜੀਆਂ ਆਪਾਂ ਨੇ ਚੀਜ਼ਾਂ ਰਗੜੀਆਂ ਦੀਆਂ ਜੀ, ਇਹ ਇਹਦੇ ਵਿੱਚ ਪਾ ਲਿਓ। ਇਹਨਾਂ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ ਤੇ ਗੈਸ ਨੂੰ ਤੁਸੀਂ ਜੀ ਬੰਦ ਕਰ ਦਿਓ। ਉਦੋਂ ਬਾਅਦ ਇਹਨੂੰ ਜਦੋਂ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਆ, ਜਿਹੜੀ ਆਪਣੇ ਜੀ ਗੂੰਦ ਰਗੜੀ ਦੀਗੀ, ਇਹ ਵੀ ਇਹਦੇ ਵਿੱਚ ਪਾ ਕੇ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਤੇ ਉਦੋਂ ਬਾਅਦ ਆਪਣੇ ਜੀ ਜਿਹੜੇ ਕਾਜੂ ਬਦਾਮ ਆਪਾਂ ਨੇ ਭੁੰਨੇ ਦੀਗੇ, ਉਹਦੇ ਵਿੱਚੋਂ ਆਪਾਂ ਥੋੜੇ ਜਿਹੇ ਰੱਖ ਕੇ ਇਹ ਆਪਾਂ ਨੇ ਮੋਟੇ ਰਗੜ ਲਈ ਦੀ। ਇਹਦੇ ਨਾਲ ਪੰਜੀਰੀ ਦੇਖਣ 'ਚ ਵੀ ਵਧੀਆ ਲੱਗਦੀ ਤੇ ਖਾਣ 'ਚ ਵੀ ਸਵਾਦ ਲੱਗਦੀ ਹੈ। ਇਹਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਤੇ ਉਦੋਂ ਬਾਅਦ ਇਹਦੇ ਵਿੱਚ ਜੀ ਆਪਾਂ ਇੱਕ ਕਿਲੋ ਪਾਵਾਂਗੇ ਜੀ ਦੇਸੀ ਖੰਡ। ਜੇ ਦੇਸੀ ਖੰਡ ਨਹੀਂ ਹੈਗੀ, ਤੁਸੀਂ ਬੂਰਾ ਵੀ ਪਾ ਸਕਦੇ ਹੋ, ਸ਼ੂਗਰ ਦੇ ਮਰੀਜ਼ ਤੁਸੀਂ ਘੱਟ ਪਾ ਲਓ। ਤੇ ਉਦੋਂ ਬਾਅਦ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਜੀ ਜਿਹੜੀ ਇੱਕ ਆਪਾਂ ਨੇ ਲਾਸਟ ਚੀਜ਼ ਪਾਣੀ ਹੈ, ਇਹਦੇ ਵਿੱਚ ਪਾਣੀ ਆਪਾਂ ਨੇ ਕਮਰਕਸ।
ਇਹ ਢੂਹੀ ਦੇ ਦਰਦ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਹੈ। ਇਹਨੂੰ ਵੀ ਆਪਾਂ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਇਹਦਾ ਪਾਊਡਰ ਤਿਆਰ ਕਰ ਲਾਂਗੇ। ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰਕੇ ਪਾ ਲਾਂਗੇ। ਉਸ ਤੋਂ ਬਾਅਦ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰਕੇ ਜੀ ਠੰਡੀ ਕਰਕੇ ਕਿਸੇ ਭਾਂਡੇ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਸ਼ਾਮ ਸਵੇਰੇ ਦੁੱਧ ਦੇ ਨਾਲ ਖਾਣੀ ਸਟਾਰਟ ਕਰ ਦਿਓ। ਤੁਸੀਂ ਦੇਖੋਗੇ ਜਿਹੜੀ ਤੁਹਾਡੇ ਸਰੀਰ ਦੀ ਕਮਜ਼ੋਰੀ ਹੈ ਜੜੋਂ ਖਤਮ ਕਰ ਦੂਗਾ, ਤੁਹਾਡੇ ਵਿੱਚ ਸੌ ਗੁਣੇ ਜਿੰਨੀ ਤਾਕਤ ਆ ਜੂਗੀ। ਚਾਹੇ ਤੁਸੀਂ ਕੰਧ ਤੇ ਚੜ੍ਹ ਚੜ੍ਹ ਕੇ ਡੰਡ ਮਾਰੀ ਚੱਲੋ, ਤੁਹਾਡੇ ਸਰੀਰ ਦੇ ਲਵੇ ਥਕੇਵਾਂ ਨਹੀਂ ਆਊਗਾ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।